ਇਸ ਟਾਈਮ ਆਪਾਂ ਖੜੇ ਹਾਂ ਦੋਰਾਹਾ ਦੇ ਵਾਰਡ ਨੰਬਰ ਸੱਤ ਤੇ ਤਿੰਨ ਵਿਖੇ। ਤੁਸੀਂ ਮਗਰ ਹਾਲਾਤ ਦੇਖ ਸਕਦੇ ਹੋ ਧੂਏ ਦੇ। ਇਸ ਸੰਬੰਧੀ ਆਪਣੇ ਨਾਲ ਗੱਲਬਾਤ ਕਰਨ ਲਈ ਯੂਥ ਆਗੂ ਅ, ਲਖਵੀਰ ਸਿੰਘ ਲੱਖੀ ਜੀ ਆਪਣੇ ਨਾਲ ਨੇ। ਕੀ ਕਹੋਗੇ ਇਸ ਬਾਰੇ?
ਆਨੰਦ ਜੀ, ਅਸੀਂ ਤਕਰੀਬਨ ਪਿਛਲੇ ਦਸ ਸਾਲ ਤੋਂ ਆਹੀ ਆਵਾਜ਼ ਉਠਾ ਰਹੇ ਹਾਂ ਵੀ ਇਹ ਜਿਹੜਾ ਇਹ ਗੰਦ ਜਿਹੜਾ ਗੰਦ ਇੱਥੇ ਸੁੱਟਿਆ ਜਾ ਰਿਹਾ ਵੀ ਇਹਨੂੰ ਤੋਂ ਚੱਕਿਆ ਜਾਵੇ। ਜੇ ਨਹੀਂ ਚੱਕ ਸਕਦੇ, ਘੱਟੋ ਘੱਟ ਇਹਦੇ ਕਹਿੰਦੇ ਵੀ ਇੱਥੇ ਮਸ਼ੀਨ ਆਈ ਹੋਈ ਆ, ਪ- ਪਲਾਂਟ ਲਾਇਆ ਹੋਇਆ ਕੋਈ, ਉਹਦੇ ਵਿੱਚ ਇਹਨੂੰ ਰੀਸਾਈਕਲ ਕਰਕੇ ਵਧੀਆ। ਤੁਸੀਂ ਦੇਖੋ ਆਪਾਂ ਨਾ ਕਿੰਨਾ ਸੋਹਣਾ ਵਾਤਾਵਰਨ ਏਰੀਆ, ਜਿਵੇਂ ਆਪਾਂ ਪਹਾੜਾਂ ਦੇ ਵਿੱਚ ਮਨਸੂਰੀ ਮਨਸੂਰੀ ਇਦਾਂ ਦੀ ਸਨੋ ਹਲਕਾ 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 ਭੂਰ ਪੈਂਦੀ ਆ। ਦੇਖੋ ਇੱਥੇ ਤਾਂ ਸਾਹ ਲੈਣਾ ਦੁੱਬਰ ਆ। ਆਹ ਸਾਡੇ ਘਰ ਨੇ, ਆਹ ਮਕਾਨ ਨੇ, ਕਿੰਨੇ ਬੁਰੇ ਹਾਲ ਆ।
ਲੱਕੀ ਜੀ, ਉਰੇ ਤਾਂ ਖੜਿਆ ਵੀ ਨਹੀਂ ਜਾ ਰਿਹਾ, ਦੇਖੋ ਕਿੰਨਾ ਬੁਰਾ ਹਾਲ ਆ ਯਾਰ ਉਰੇ।
ਉਹ ਖੜ ਮੈਨੂੰ ਮੈਂ ਇਹਨਾਂ ਨਾਲ ਕਮੇਟੀ ਦਫ਼ਤਰ ਦੇ ਵਿੱਚ ਜਿੰਨੇ ਮੁਲਾਜ਼ਮ ਜਾਂ ਹੋਰ ਬੰਦੇ ਨਾਲ ਗੱਲਬਾਤ ਕਰੀਦੀ ਆ, ਉਹ ਇੱਕੋ ਗੱਲ ਕਹਿੰਦੇ ਆ ਜੀ ਪਤਾ ਨਹੀਂ ਕੌਣ ਆ ਕੇ ਅੱਗ ਲਾ ਜਾਂਦਾ। ਜੀ ਜੇ ਤੁਸੀਂ ਸਵੇਰੇ ਸ਼ਾਮ ਇੱਥੇ ਕੂੜਾ ਸਿੱਟਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀ ਕੌਣ ਅੱਗ ਲਾ ਕੇ ਜਾਂਦਾ। ਜੇ ਅਸੀਂ ਉੱਥੇ ਕੂੜਾ ਸਿੱਟੇ ਤਾਂ ਦੇਖਿਆ ਜਾਵੇ ਵੀ ਕੌਣ ਅੱਗ ਲਾਉਂਦਾ, ਕੌਣ ਰਹਿੰਦਾ ਉੱਥੇ, ਕੀ ਕਰਦੇ ਆ। ਆ ਹੁਣ ਅੱਗ ਲਾ ਕੇ ਚਲੇ ਗਏ, ਨਾ ਕਿਸੇ ਦੇ ਕੰਨ ਤੇ ਜੂੰ ਸਰਕਣੀ ਆ, ਕੋਈ ਮਰੇ ਕੋਈ ਜੀਵੇ। ਇੱਥੇ ਮੈਂ ਕਹਿੰਦਾ ਦੋ ਐਕਸੀਡੈਂਟ ਹੋਣੋਂ ਬਚਿਆ। ਪਹਿਲਾਂ ਮੇਰੀ ਗੱਡੀ ਵੱਜਣੀ ਸੀ ਕਿਸੇ ਦੇ ਵਿੱਚ, ਕੁਛ ਦਿਖਦਾ ਹੀ ਨਹੀਂ, ਇੱਕ ਫੁੱਟ ਤੋਂ ਅੱਗੇ ਨਹੀਂ ਦੀਂਦਾ।
ਇਹ ਤੁਸੀਂ ਇਹਦੀ ਕੋਈ ਕੰਪਲੇਂਟ ਕੀਤੀ ਹੈ, ਕੋਈ ਸ਼ਿਕਾਇਤ ਦਿੱਤੀ ਹੈ ਪ੍ਰਸ਼ਾਸਨ ਨੂੰ?
ਇਹ ਪ੍ਰਸ਼ਾਸਨ ਨੂੰ ਅੱਜ ਸ਼ਾਮ ਨੂੰ ਅਸੀਂ ਦੁਬਾਰਾ ਫੇਰ ਇੱਕ ਵਾਰ ਲਿਖਤੀ ਰੂਪ ਦੇ ਵਿੱਚ ਦੁਬਾਰਾ ਸ਼ਿਕਾਇਤ ਦੇਵਾਂਗੇ, ਐਸਡੀਐਮ ਦਫ਼ਤਰ ਵੀ ਦੇਵਾਂਗੇ। ਆ ਜਿਹੜਾ ਢੁਕਵਾਂ ਹਾਲੇ ਦਾ ਕਹਿੰਦੇ ਸੀ ਅਸੀਂ ਕਰਾਉਣਾ ਵਾ ਵੀ ਇਹਨੂੰ ਇੱਥੋਂ ਚੁਕਾ ਕੇ ਅਸੀਂ ਕਿਤੇ ਢੁਕਵੀਂ ਜਗ੍ਹਾ ਲਈ ਹੋਈ ਆ ਉੱਥੇ ਸਿੱਟਣਾ ਵਾ। ਮੈਨੂੰ ਤਾਂ ਲੱਗਦਾ ਨਹੀਂ, ਪਿਛਲੇ ਤਿੰਨ ਸਾਲ ਪਹਿਲਾਂ ਵੀ, ਦੋ ਸਾਲ ਪਹਿਲਾਂ ਵੀ ਆਹੀ ਕਹਿੰਦੇ ਸੀਗੇ, ਜਗ੍ਹਾ ਲਈ ਹੋਈ ਆ ਵੀ ਇੱਥੋਂ ਚੱਕ ਦੇਣਾ, ਇਹ ਗੰਦ ਚੱਕ ਦੇਣਾ, ਵੀ ਇੱਥੇ ਵਧੀਆ ਚੀਜ਼ ਬਣਾਵਾਂਗੇ ਅਸੀਂ। ਪਰ ਆ ਫੇਰ ਉਹੀ ਹਾਲ ਆ, ਕੰਧ ਕਰਤੀ, ਕਹਿੰਦੇ ਕੰਧ ਕਰਤੀ ਜੇ ਉਹਨੂੰ ਕੂੜਾ ਦਿਖੂਗਾ ਨਹੀਂ। ਆ ਹੁਣ ਧੂੰਆਂ ਕੰਧ ਪਾੜ ਕੇ ਉੱਤੋਂ ਦੀ ਆ ਰਿਹਾ, ਉਹਨੂੰ ਕੌਣ ਰੋ- ਕੌਣ ਰੋਕੂਗਾ ਇਹਨੂੰ? ਆਨੰਦ ਜੀ, ਬਹੁਤ ਬੁਰਾ ਹਾਲ ਆ। ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਉਰੇ ਰਹਿ ਰਹੇ ਨੇ, ਸੁਹਿਰਦ ਲੋਕ ਰਹਿ ਰਹੇ ਨੇ, ਉਹਨਾਂ ਦਾ ਜੀਣਾ ਬਹੁਤ ਮੁਸ਼ਕਲ ਆ। ਤੁਸੀਂ ਘਰਾਂ ਵਿੱਚ ਜਾ ਕੇ ਦੇਖੋ, ਜਿਹੜੇ ਬਜ਼ੁਰਗ ਨੇ, ਬੱਚੇ ਨੇ, ਉਹਨਾਂ ਤੋਂ ਸਾਹ ਨਹੀਂ ਲੈ ਰਹੇ। ਆਪਾਂ ਖੜੇ, ਆਪਾਂ ਤੋਂ ਸਾਹ ਨਹੀਂ ਲੈ ਹੋ ਰਿਹਾ। ਇਹ ਕੋਈ ਪਰਾਲੀ ਨੂੰ ਅੱਗ ਨਹੀਂ ਲਾਈ ਹੋਈ, ਗੰਦ ਨੂੰ ਅੱਗ ਲਾਈ ਹੋਈ ਹੈ। ਗੰਦ ਆ ਇੱਥੇ, ਪਤਾ ਨਹੀਂ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਮਾਰ ਕੇ ਜਾਂ ਦਵਾਈਆਂ ਬੂਟੀਆਂ ਕਿੰਨਾ ਕੁਛ ਇਹਦੇ ਵਿੱਚ ਸਿੱਟ ਕੇ ਅੱਗ ਵਿੱਚ ਸੜ ਰਿਹਾ, ਉਹਦਾ ਧੂੰਆਂ ਨਿਕਲ ਕੇ ਆ ਰਿਹਾ। ਇਹ ਜਿਹਦੇ ਅੰਦਰ ਜਾਊਗਾ ਕੋਈ, ਇਹਨੇ ਬ- ਆਕਸੀਜਨ ਨਹੀਂ ਦੇਣੀ, ਇਹਨੇ ਕੈਂਸਰ ਹੀ ਕੱਢਣਾ ਵਾ।
ਹੁਣੇ ਹੁਣੇ ਇਸੇ ਰਾਹ ਤੇ ਇੱਕ ਤਿੰਨ ਲਟੇਰਿਆਂ ਵੱਲੋਂ ਮਾਤਾ, ਬਜ਼ੁਰਗ ਮਾਤਾ ਦੇ ਕੰਨ ਪਾੜ ਕੇ ਬਾਲੀਆਂ ਲੈ ਗਏ, ਉਹਦੇ ਬਾਰੇ ਕੀ ਕਹੋਗੇ?
ਉਹ ਬਜ਼ੁਰਗ ਛੱਡੋ ਜੀ, ਇੱਥੇ ਆਪਣੇ ਵਰਗਿਆਂ ਨੂੰ ਪਤਾ ਨਹੀਂ ਲੱਗਣਾ। ਇੱਥੇ ਚਾਰ ਮੁੰਡੇ ਮੂਹਰੇ ਖੜ ਜਾਣਾ, ਇੱਕ ਫੁੱਟ ਤੋਂ ਅੱਗੇ ਦੀਂਦਾ ਨਹੀਂ।
ਨਾ ਕੋਈ ਇੱਥੇ ਲੰਘਦਾ ਨਾ ਕੋਈ। ਮੈਂ ਤਾਂ ਕਹਿੰਦਾ ਜੀ, ਤੁਸੀਂ ਕਹਿੰਦੇ ਹੋ ਬਜ਼ੁਰਗ, ਇੱਥੇ ਆਪਾਂ ਖੜੇ ਵੀ ਸੇਫ ਹੈ ਨਹੀਂ। ਚਾਰ ਜਾਣੇ ਮੋਟਰਸਾਈਕਲ ਤੇ ਆ ਜਾਣ, ਆਪਣੇ ਮਾਰ ਕੇ ਕੁਝ ਵੀ ਲੈ ਕੇ ਚਲੇ ਜਾ ਸਕਦੇ ਨੇ।
ਇਹਦੇ ਵਿੱਚ ਕਿਹਦੀ ਨਲਾਇਕੀ ਸਮਝਦੇ ਹੋ ਤੁਸੀਂ?
ਨ- ਪ੍ਰਸ਼ਾਸਨ ਦੀ ਨਲਾਇਕੀ ਆ ਜੀ, ਪ੍ਰਸ਼ਾਸਨ ਦੀ ਨਲਾਇਕੀ ਆ। ਆ ਧੂੰਆਂ, ਅੱਗ ਲੱਗੀ ਹੋਈ ਆ, ਜਾਂ ਤਾਂ ਕਿਸੇ ਨੂੰ ਦੂਰ ਤੱਕ ਬੰਦਾ ਦਿਖਦਾ ਆਪਾਂ ਨੂੰ ਵੀ ਉਹ ਜਾਂਦਾ ਪਿਆ। ਜੇ ਕੋਈ ਲੁੱਟ ਖੋਹ ਕਿਸੇ ਨਾਲ ਕੋਈ ਵਾਰਦਾਤ ਹੁੰਦੀ ਆ, ਆਪਾਂ ਦੂਰੋਂ ਦੇਖ ਕੇ ਕੋਲੇ ਭੱਜ ਕੇ ਬਚਾ ਸਕਦੇ ਆ। ਇੱਥੇ ਤਾਂ ਆਪਾਂ ਨੂੰ ਇੱਕ ਫੁੱਟ ਤੇ ਨਹੀਂ ਦਿਖ ਰਿਹਾ, ਇੱਕ ਫੁੱਟ ਤੇ ਨਹੀਂ ਦਿਖ ਰਿਹਾ। ਆਪਾਂ ਕਿਹਨੂੰ ਬਚਾਵਾਂਗੇ, ਕਿਹਨੂੰ ਕੱਢਾਂਗੇ, ਕੀ ਕਰਾਂਗੇ? ਇੱਥੇ ਤਾਂ ਆਪਣਾ ਖੜਨਾ ਬਹੁਤ ਔਖਾ ਜੀ ਅਮਨੰਦ ਜੀ, ਬਹੁਤ ਔਖਾ ਉਰੇ ਖੜਨਾ। ਮੈਂ ਤਾਂ ਐਂ ਕਹੂੰਗਾ ਵੀ ਜਿਹੜੇ ਲੋਕ ਨੇ ਜਾਗਰੂਕ ਹੋਣ, ਉੱਠਣ, ਉੱਠ ਕੇ ਆਪਣੇ ਘਰਾਂ ਚੋਂ ਨਿਕਲ ਕੇ ਇਹਦਾ ਗੰਦ ਦਾ ਹੀ ਹੱਲ ਕਰਾ ਲੈਣ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ।